ਹਾਂਜੀ, ਕੀ ਨਾਮ ਜੀ?
ਭਾਜੀ, ਮੈਂ ਨਾ ਮਸਤਰਾ ਵਾਂ। ਮੈਂ ਇੱਕ ਕੰਮ ਕਰਦਾ ਵੀ ਬਿਜਲੀ ਦਾ ਕੰਮ ਕਰਦਾ।
ਕਿੱਥੇ ਦੇ ਰਹਿਣ ਵਾਲੇ?
ਮੈਂ ਪਹਿਲਾਂ ਪਿੰਡ ਵਿੱਚ ਡਾਟਾ ਪਿੰਡ ਪੈਂਦਾ ਭਾਜੀ ਮੇਰਾ।
ਹਿਮਾਚਲ 'ਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜੋ ਕਿ ਤੁਹਾਡੇ ਪਿੰਡਾਂ ਦੇ ਆ ਚੋਅ ਨੇ, ਡਾੜੇ ਦਾ ਇਸ ਵੇਲੇ ਫੁੱਲ ਪਾਣੀ ਦੇ ਨਾਲ ਭਰਿਆ ਹੋਇਆ ਹੈ।
ਭਾਜੀ, ਬਹੁਤ ਬੁਰਾ ਹਾਲ ਆ ਜੀ, ਇੱਥੇ ਤਾਂ ਲੰਘ ਨਹੀਂ ਹੁੰਦਾ। ਸਵੇਰੇ ਕੰਮ ਤੇ ਜਾਣਾ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਰਾਸ਼ਨ ਪਾਣੀ ਆਉਣ ਜਾਣਾ ਬਹੁਤ ਔਖਾ ਔਖਾ ਹੋ ਜਾਂਦਾ। ਡੇਲੀ ਚੋ ਆਉਣਾ ਸਾਡਾ ਬਹੁਤ ਬੁਰਾ ਹਾਲ ਹੈ। ਉਸ ਛੇ ਇੱਕ ਸ਼ੇਰਪੁਰਾ ਚੋ ਪੈਂਦਾ, ਇੱਕ ਕੇਸ਼ੋ ਚੋ ਪੈਂਦਾ, ਦੋਨੋਂ ਪਾਸੇ ਸਾਡਾ ਪਿੰਡ ਫਸਿਆ ਹੋਇਆ ਹੈ। ਅਸੀਂ ਕਈ ਕਈ ਵਾਰ ਕਹਿ ਚੁੱਕੇ ਹਾਂ ਜੇ ਸਾਡਾ ਪੁਲ ਬਣ ਜਾਏ ਜੀ, ਪੁਲ ਬਣ, ਪੁਲ ਸਾਡੇ ਕੋਈ ਨਹੀਂ ਬਣਨਾ, ਧਿਆਨ ਦੇ ਹੀ ਨਹੀਂ ਰਿਹਾ ਸਰਕਾਰ।
ਜੇਕਰ ਇਸ ਟਾਈਮ ਹਾਲਾਤ ਦੇਖਿਆ ਤਾਂ ਇੱਕ ਸਾਈਡ ਤੋਂ ਵਹਿ ਵੀ ਚੁੱਕਾ ਹੈ ਕਾਫੀ ਜਗ੍ਹਾ ਤੋਂ ਜੋ।
ਇਹ ਸਰ ਬਹਿ ਚੁੱਕਾ ਸਾਰੇ ਇੱਕ ਸਾਲ ਤੋਂ, ਇਹ ਸਾਨੂੰ ਔਖਾ ਹੀ ਹੈ। ਕੱਲ੍ਹ ਤੋਂ ਕੱਲ੍ਹ ਦਿਨ ਬ ਦਿਨ ਦਿੱਕਤ ਆਈ ਆ ਰਹੀ ਸਾਡੇ।
ਕਿੰਨੀਆਂ ਕੁ ਯਾਨੀ ਕਿ ਪਿੰਡ ਦੇ ਲੋਕ ਨੇ ਜਿਹੜੇ ਸਾਰੇ ਪਰੇਸ਼ਾਨੀ ਹੈ ਇਸ ਵੇਲੇ?
ਬਹੁਤ ਪਰੇਸ਼ਾਨ ਸਰ, ਪਿੰਡ ਪਰੇਸ਼ਾਨ ਤਾਂ ਸਾਰੇ ਹੀ ਹੈ ਜੀ। ਦੇਖੋ ਹੁਣ 11 ਵੱਜ ਗਏ, 11 12 ਵੱਜ ਗਏ ਹੋਣੇ ਇਸ ਹਿਸਾਬ ਨਾਲ ਤਾਂ ਕੰਮ ਲੈ ਕੇ ਕਹਿ ਰੰਗ ਕੰਮ ਜਾਣ ਦਾ।
ਕੀ ਇਸ ਆਪਣੀ ਜਾਨ ਨੂੰ ਜੋਖਮ 'ਚ ਡਾਲ ਕੇ ਪਰ ਲੋਕ ਹਜੇ ਵੀ ਲੰਘ ਰਹੇ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ ਦੇਖਦੇ ਹੋ ਕਿ ਮਜਬੂਰੀ ਵੀ ਹੈ ਇੱਕ ਹੋਰ?
ਇਹ ਸਾਰੇ ਸਾਡੀ ਮਜਬੂਰੀ ਹੈ ਕਿਸਮ ਦੀ, ਜਾਣਾ ਤਾਂ ਪੈਣਾ ਹੀ ਹੈ ਕਿਸਮ ਦਾ।
ਹਾਂਜੀ, ਕੀ ਨਾਮ ਜੀ?
ਭਾਜੀ, ਮੈਂ ਨਾ ਮਸਤਰਾ ਵਾਂ। ਮੈਂ ਇੱਕ ਕੰਮ ਕਰਦਾ ਵੀ ਬਿਜਲੀ ਦਾ ਕੰਮ ਕਰਦਾ।
ਕਿੱਥੇ ਦੇ ਰਹਿਣ ਵਾਲੇ?
ਮੈਂ ਪਹਿਲਾਂ ਪਿੰਡ ਵਿੱਚ ਡਾਟਾ ਪਿੰਡ ਪੈਂਦਾ ਭਾਜੀ ਮੇਰਾ।
ਹਿਮਾਚਲ 'ਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜੋ ਕਿ ਤੁਹਾਡੇ ਪਿੰਡਾਂ ਦੇ ਆ ਚੋਅ ਨੇ, ਡਾੜੇ ਦਾ ਇਸ ਵੇਲੇ ਫੁੱਲ ਪਾਣੀ ਦੇ ਨਾਲ ਭਰਿਆ ਹੋਇਆ ਹੈ।
ਭਾਜੀ, ਬਹੁਤ ਬੁਰਾ ਹਾਲ ਆ ਜੀ, ਇੱਥੇ ਤਾਂ ਲੰਘ ਨਹੀਂ ਹੁੰਦਾ। ਸਵੇਰੇ ਕੰਮ ਤੇ ਜਾਣਾ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਰਾਸ਼ਨ ਪਾਣੀ ਆਉਣ ਜਾਣਾ ਬਹੁਤ ਔਖਾ ਔਖਾ ਹੋ ਜਾਂਦਾ। ਡੇਲੀ ਚੋ ਆਉਣਾ ਸਾਡਾ ਬਹੁਤ ਬੁਰਾ ਹਾਲ ਹੈ। ਉਸ ਛੇ ਇੱਕ ਸ਼ੇਰਪੁਰਾ ਚੋ ਪੈਂਦਾ, ਇੱਕ ਕੇਸ਼ੋ ਚੋ ਪੈਂਦਾ, ਦੋਨੋਂ ਪਾਸੇ ਸਾਡਾ ਪਿੰਡ ਫਸਿਆ ਹੋਇਆ ਹੈ। ਅਸੀਂ ਕਈ ਕਈ ਵਾਰ ਕਹਿ ਚੁੱਕੇ ਹਾਂ ਜੇ ਸਾਡਾ ਪੁਲ ਬਣ ਜਾਏ ਜੀ, ਪੁਲ ਬਣ, ਪੁਲ ਸਾਡੇ ਕੋਈ ਨਹੀਂ ਬਣਨਾ, ਧਿਆਨ ਦੇ ਹੀ ਨਹੀਂ ਰਿਹਾ ਸਰਕਾਰ।
ਜੇਕਰ ਇਸ ਟਾਈਮ ਹਾਲਾਤ ਦੇਖਿਆ ਤਾਂ ਇੱਕ ਸਾਈਡ ਤੋਂ ਵਹਿ ਵੀ ਚੁੱਕਾ ਹੈ ਕਾਫੀ ਜਗ੍ਹਾ ਤੋਂ ਜੋ।
ਇਹ ਸਰ ਬਹਿ ਚੁੱਕਾ ਸਾਰੇ ਇੱਕ ਸਾਲ ਤੋਂ, ਇਹ ਸਾਨੂੰ ਔਖਾ ਹੀ ਹੈ। ਕੱਲ੍ਹ ਤੋਂ ਕੱਲ੍ਹ ਦਿਨ ਬ ਦਿਨ ਦਿੱਕਤ ਆਈ ਆ ਰਹੀ ਸਾਡੇ।
ਕਿੰਨੀਆਂ ਕੁ ਯਾਨੀ ਕਿ ਪਿੰਡ ਦੇ ਲੋਕ ਨੇ ਜਿਹੜੇ ਸਾਰੇ ਪਰੇਸ਼ਾਨੀ ਹੈ ਇਸ ਵੇਲੇ?
ਬਹੁਤ ਪਰੇਸ਼ਾਨ ਸਰ, ਪਿੰਡ ਪਰੇਸ਼ਾਨ ਤਾਂ ਸਾਰੇ ਹੀ ਹੈ ਜੀ। ਦੇਖੋ ਹੁਣ 11 ਵੱਜ ਗਏ, 11 12 ਵੱਜ ਗਏ ਹੋਣੇ ਇਸ ਹਿਸਾਬ ਨਾਲ ਤਾਂ ਕੰਮ ਲੈ ਕੇ ਕਹਿ ਰੰਗ ਕੰਮ ਜਾਣ ਦਾ।
ਕੀ ਇਸ ਆਪਣੀ ਜਾਨ ਨੂੰ ਜੋਖਮ 'ਚ ਡਾਲ ਕੇ ਪਰ ਲੋਕ ਹਜੇ ਵੀ ਲੰਘ ਰਹੇ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ ਦੇਖਦੇ ਹੋ ਕਿ ਮਜਬੂਰੀ ਵੀ ਹੈ ਇੱਕ ਹੋਰ?
ਇਹ ਸਾਰੇ ਸਾਡੀ ਮਜਬੂਰੀ ਹੈ ਕਿਸਮ ਦੀ, ਜਾਣਾ ਤਾਂ ਪੈਣਾ ਹੀ ਹੈ ਕਿਸਮ ਦਾ।
ਹਾਂਜੀ, ਕੀ ਨਾਮ ਜੀ?
ਭਾਜੀ, ਮੈਂ ਨਾ ਮਸਤਰਾ ਵਾਂ। ਮੈਂ ਇੱਕ ਕੰਮ ਕਰਦਾ ਵੀ ਬਿਜਲੀ ਦਾ ਕੰਮ ਕਰਦਾ।
ਕਿੱਥੇ ਦੇ ਰਹਿਣ ਵਾਲੇ?
ਮੈਂ ਪਹਿਲਾਂ ਪਿੰਡ ਵਿੱਚ ਡਾਟਾ ਪਿੰਡ ਪੈਂਦਾ ਭਾਜੀ ਮੇਰਾ।
ਹਿਮਾਚਲ 'ਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜੋ ਕਿ ਤੁਹਾਡੇ ਪਿੰਡਾਂ ਦੇ ਆ ਚੋਅ ਨੇ, ਡਾੜੇ ਦਾ ਇਸ ਵੇਲੇ ਫੁੱਲ ਪਾਣੀ ਦੇ ਨਾਲ ਭਰਿਆ ਹੋਇਆ ਹੈ।
ਭਾਜੀ, ਬਹੁਤ ਬੁਰਾ ਹਾਲ ਆ ਜੀ, ਇੱਥੇ ਤਾਂ ਲੰਘ ਨਹੀਂ ਹੁੰਦਾ। ਸਵੇਰੇ ਕੰਮ ਤੇ ਜਾਣਾ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਰਾਸ਼ਨ ਪਾਣੀ ਆਉਣ ਜਾਣਾ ਬਹੁਤ ਔਖਾ ਔਖਾ ਹੋ ਜਾਂਦਾ। ਡੇਲੀ ਚੋ ਆਉਣਾ ਸਾਡਾ ਬਹੁਤ ਬੁਰਾ ਹਾਲ ਹੈ। ਉਸ ਛੇ ਇੱਕ ਸ਼ੇਰਪੁਰਾ ਚੋ ਪੈਂਦਾ, ਇੱਕ ਕੇਸ਼ੋ ਚੋ ਪੈਂਦਾ, ਦੋਨੋਂ ਪਾਸੇ ਸਾਡਾ ਪਿੰਡ ਫਸਿਆ ਹੋਇਆ ਹੈ। ਅਸੀਂ ਕਈ ਕਈ ਵਾਰ ਕਹਿ ਚੁੱਕੇ ਹਾਂ ਜੇ ਸਾਡਾ ਪੁਲ ਬਣ ਜਾਏ ਜੀ, ਪੁਲ ਬਣ, ਪੁਲ ਸਾਡੇ ਕੋਈ ਨਹੀਂ ਬਣਨਾ, ਧਿਆਨ ਦੇ ਹੀ ਨਹੀਂ ਰਿਹਾ ਸਰਕਾਰ।
ਜੇਕਰ ਇਸ ਟਾਈਮ ਹਾਲਾਤ ਦੇਖਿਆ ਤਾਂ ਇੱਕ ਸਾਈਡ ਤੋਂ ਵਹਿ ਵੀ ਚੁੱਕਾ ਹੈ ਕਾਫੀ ਜਗ੍ਹਾ ਤੋਂ ਜੋ।
ਇਹ ਸਰ ਬਹਿ ਚੁੱਕਾ ਸਾਰੇ ਇੱਕ ਸਾਲ ਤੋਂ, ਇਹ ਸਾਨੂੰ ਔਖਾ ਹੀ ਹੈ। ਕੱਲ੍ਹ ਤੋਂ ਕੱਲ੍ਹ ਦਿਨ ਬ ਦਿਨ ਦਿੱਕਤ ਆਈ ਆ ਰਹੀ ਸਾਡੇ।
ਕਿੰਨੀਆਂ ਕੁ ਯਾਨੀ ਕਿ ਪਿੰਡ ਦੇ ਲੋਕ ਨੇ ਜਿਹੜੇ ਸਾਰੇ ਪਰੇਸ਼ਾਨੀ ਦੇ ਇਸ ਵੇਲੇ?
ਬਹੁਤ ਪਰੇਸ਼ਾਨ ਸਰ, ਪਿੰਡ ਪਰੇਸ਼ਾਨ ਤਾਂ ਸਾਰੇ ਹੀ ਹੈ ਜੀ। ਦੇਖੋ ਹੁਣ 11 ਵੱਜ ਗਏ, 11 12 ਵੱਜ ਗਏ ਹੁਣ, ਇਸ ਹਿਸਾਬ ਨਾਲ ਤਾਂ ਕੰਮ ਲੈ ਕੇ ਕਹਿ ਗਿਆ ਕੰਮ ਜਾਣ ਦਾ।
ਆਪਣੀ ਜਾਨ ਨੂੰ ਜੋਖਮ 'ਚ ਡਾਲ ਕੇ ਪਰ ਲੋਕ ਹਜੇ ਵੀ ਲੰਘ ਰਹੇ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਦੇਖਦੇ ਹੋ ਕਿ ਮਜਬੂਰੀ ਵੀ ਹੈ ਇੱਕ ਹੋਰ?
ਇਹ ਸਾਰੇ ਸਾਡੀ ਮਜਬੂਰੀ ਹੈ ਕਿਸਮ ਦੀ, ਜਾਣਾ ਤਾਂ ਪੈਣਾ ਹੀ ਹੈ ਕਿਸਮ ਦਾ।